Weather.
Yeah.
It's hot.
No hot.
I've got underboob sweat. And everyone's a cunt.
ਕੀ ਆ? ਉਹ ਲੈ ਉਹ ਸ਼ੂਟ ਹੁੰਦਾ ਪਿਆ, ਗਾਣਾ ਸ਼ੂਟ ਹੁੰਦਾ ਪਿਆ, ਵੇਖ ਸਕਦੇ।
It's for new beer. It's alcohol.
Okay, I don't. ਲੱਤ ਨਹੀਂ ਸਿੱਧੀ ਹੁੰਦੀ ਦਿਹਾੜੀਆਂ ਲਾ ਕੇ, ਬੁਰਾ ਹਾਲ ਯੂਕੇ ਦੇ ਵਿੱਚ, ਵੇਖ ਸਕਦੇ। ਇਹਨੇ ਗੋਡੇ ਛਿਲਾ ਲੈਣੇ ਜੰਟਿਆ। ਰੈਂਟ ਤੂੰ ਕਿਸੇ ਤੋਂ ਫੜ ਫੜ ਦੇਣ ਦਿਆ ਵਾ ਤੇ ਮਹਿੰਗੀਆਂ ਚੀਜ਼ਾਂ ਨਹੀਂ ਵੇਖੀ ਜਾਂਦੀਆਂ। ਤੇ ਅੰਦਰਲੇ ਦੁੱਖ ਸੁਣ, ਕਿੰਨਾ ਦੁਖੀ ਵਿਚਾਰਾ, ਵੇਖ ਲਾ। ਆਏ ਓਏ, ਮੈਂ ਵੀ ਰੋ ਪੈਣਾ ਈ ਆ। ਝੋਟਿਆ, ਪਾਣੀ 'ਚ ਫੋਨ ਨਾ ਸੁੱਟ ਲਈ। ਓ ਓ ਤੇਰੀ ਨੂੰ ਹੀ ਮਾਮਾ ਇਹਨੇ ਥੋਰ ਫੇਲ ਕਰ ਦੇਣਾ। ਐ ਪੈਂਟ ਪਾੜ ਗਈ ਝੋਟਿਆ ਤੇਰੀ। ਓਏ ਝੋਟਿਆ, ਵੇਲਾ ਕੋਈ ਸਿਕਿਉਰਿਟੀ ਨਹੀਂ ਜਿਹੜਾ ਨਵਾਂ ਸੀਐਮ ਬਣਿਆ ਇੱਥੋਂ ਦਾ ਉਧਰੇ।
ਉਹ ਨਹੀਂ।
ਹੋ ਸੜਕਾਂ ਦੇ ਵਿੱਚ ਹੀ ਟ੍ਰੇਨਾਂ ਚੱਲਦੀਆਂ, ਵੇਖ ਸਕਦੇ ਹੋ। ਹੁਣ ਇੱਕ ਬੱਸ ਉਧਰੋਂ ਆ ਗਈ ਆ ਤੇ ਇੱਕ ਇਧਰੋਂ ਜਾਂਦੀ ਆ। ਉਧਰ ਕੋ ਉਦਾਂ ਹੀ ਲੋਕ ਸੜਕਾਂ ਕ੍ਰਾਸ ਕਰੀ ਜਾਂਦੇ ਆ। ਊ ਊ ਓ ਇਧਰ।
ਯਾਰ ਭਾਈ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿੱਧੂ ਮੂਸੇਵਾਲਾ। ਸਬਸਕ੍ਰਾਈਬ ਕਰੋ ਜੀ ਆਪਣੇ ਆਪਣੇ ਭਰਾ ਦਾ ਚੈਨਲ ਹੈ ਜੀ। ਸਤਿ ਸ਼੍ਰੀ।
Good morning guys. Welcome to my our channel video and uh, we are today going to town, Birmingham town, and uh, and with my chota chota wall straightening. ਖੜੇ ਨੂੰ ਕੀ ਆਂਦੇ ਇੰਗਲਿਸ਼ ਚ?
ਨਹੀਂ ਦੱਸਣਾ।
ਤੇ ਉਹ ਭਰਾਵਾ ਸੈਂਟ ਨਾ ਪਾਈ ਜਾ, ਤੈਨੂੰ ਮੈਂ ਦੱਸਿਆ ਹੀ। ਤੇ ਝੋਟਾ ਸੈਂਟ ਪਾਈ ਜਾਂਦਾ ਵਾ। ਨਾ ਨਹਾਉਂਦੇ ਨੂੰ ਤੁਹਾਨੂੰ ਪਤਾ ਹੀ ਘੱਟ ਹੀ ਆ। ਜਿੱਦਾਂ U K's weather is very high cold, twenty eight like that temperature. And ਤੇ ਨਾਲ ਨਾਲ ਤੁਸੀਂ ਕਰ ਦਿਓ ਚੈਨਲ ਸਬਸਕ੍ਰਾਈਬ ਝੋਟਿਆ।
ਹੂੰ।
ਤੇ ਝੋਟੇ ਨੂੰ ਵਾਲ ਖੜੇ ਕਰ ਲਏ ਆ। ਕੱਲ ਅਸੀਂ ਡਰਾਇਰ ਲੈ ਕੇ ਆਏ ਆ ਪੂਰੇ ਇੱਕ ਸੌ ਤੀਹ ਪੌਂਡਾਂ ਦੀ। ਤੇ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ।
ਨਹੀਂ ਕਰਨਾ।
ਤੇ ਅੱਜ ਹੈਗਾ ਸਾਡੇ ਸੰਡੇ ਆ, ਐਤਵਾਰ ਆ, ਤੇ ਅਸੀਂ ਕੱਪੜੇ ਕੁੱਪੜੇ ਪਾ ਲਈਏ।
ਭਰਾਵਾ ਇੱਧਰ ਪਿੰਡ ਤੁਸੀਂ ਕੀ ਕਹਿੰਦੇ ਹੋ?
ਹਾਂ, ਕੀ ਆਂਦੇ ਹੁੰਦੇ ਆ?
ਐਤਵਾਰ ਨੂੰ ਕਿੱਦਾਂ ਅੱਜ ਰਵੀਵਾਰ ਆ ਤੈ ਇੱਥੇ ਤੁਸੀਂ ਐਸਾ ਸੰਡੇ ਸੈਚਰਡੇ।
ਸ਼ਨੀਚਰ ਸ਼ਨੀਚਰ। ਤੇ ਨਾਲ ਨਾਲ ਆਪਾਂ ਤੁਹਾਨੂੰ ਅੱਜ ਟਾਊਨ ਦਾ ਸਾਰਾ ਮਾਹੌਲ ਵਿਖਾਇਆ ਜਾਊਗਾ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਜਿੱਦਾਂ ਮੌਸਮ ਤੁਹਾਨੂੰ ਮੈਂ ਬਾਹਰ ਦਾ ਦਿਖਾ ਦਿੰਦਾ। ਮੌਸਮ ਦੇਖੋ ਤੁਸੀਂ ਯੂਕੇ ਦਾ, ਵੇਖ ਸਕਦੇ ਹੋ। ਤੇ ਇੱਧਰ ਦੇਖੋ ਕਿੰਨਾ ਇਹਨਾਂ ਗੰਦ ਪਾਇਆ ਇੱਥੇ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਨਾ ਆਉਂਦਾ। ਤੇ ਆਹ ਸਾਡੀ ਮੂਰਤੀ ਆ, ਆਹ ਜਿਹੜਾ ਹੁੱਲੀ ਲੂਈ ਵਾਲੇ ਨਹੀਂ ਇਹਨਾਂ ਨੂੰ ਮੰਨ ਦਿੰਦੇ ਆ, ਉਹਨਾਂ ਦੀ ਆ ਹੁੱਲੀ ਲੂਈ ਵਾਲੇ।
ਭਰਾਵਾ ਤੂੰ ਨਾ ਬਦਨਾਮ ਕਰ।
ਤੇ ਬਾਹਰ ਵੇਖ ਸਕਦੇ ਮੌਸਮ ਬਹੁਤ ਗਰਮ ਆ, ਇਸ ਲਈ ਅਸੀਂ ਜੈਕਟ ਜੂਕਟ ਪਾਉਣ ਲੱਗੇ ਆ। ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਠੀਕ ਆ ਜੀ, ਓਕੇ ਜੀ। ਜੀ ਤੁਰ ਪਏ ਆਪਾਂ, ਵੇਖ ਸਕਦੇ ਜੋ ਮਗਰ ਨਾਲ ਆਪਣੇ ਝੋਟਾ ਲੈ ਕਰ ਕਰੀ ਜਾਂਦਾ ਪਿੰਡ ਵਾਲਿਆਂ ਨੂੰ ਵੀਡੀਓ ਕਾਲ।
ਆ ਝੋਟਾ ਝੋਟਾ।
ਮੱਛਰੀ ਉਹੀ ਚ ਉਹ ਕੰਮ ਇਹਨਾਂ ਦਾ ਔਖਾ ਇਹਨਾਂ ਦਾ ਇੱਕ ਦਿਨ ਹੋਰ।
ਨਹੀਂ ਨਹੀਂ, ਵੀ ਠੰਡ ਇੱਥੇ ਠੰਡ ਹੁੰਦੀ, ਇੱਕ ਦਿਨ ਗਰਮੀ, ਇੱਕ ਦਿਨ ਠੰਡ।
ਤੇ ਆਪਾਂ ਚੱਲੇ ਹੁਣ, ਬਹਿਣ ਲੱਗੇ ਆਂ ਗੱਡੀ ਦੇ ਵਿੱਚ। ਉਹ ਚਾਬੀ ਗੱਡੀ ਤੇਰੇ ਕੋਲ?
ਚਾਬੀ ਗੱਡੀ ਤੇਰੇ ਕੋਲ ਆ ਤੇ
ਚੱਲ ਠੀਕ ਆ ਮੈਂ ਆ ਬਹਿ ਕੀ ਕਰੀ ਕੀ ਜਾਂਦਾ ਵਾ
ਬਹਿਣ ਲੱਗੇ, ਚੱਲ ਬਹਿ ਇਹਦੇ ਚ। ਤੇ ਚੈਨਲ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ।
ਇੱਧਰ ਵੇਖ।
ਉਹ ਉਹ ਸੁੱਟਦੇ ਲੱਗਾ ਨਹੀਂ
ਨਹੀਂ ਕੀ ਨਹੀਂ, ਮੇਰੀ ਇੱਕ ਗੱਲ ਸੁਣ, ਪੰਜਾਂ ਮਿੰਟਾਂ ਦਾ ਲੋਕ ਨਹੀਂ ਦਸਾਂ ਤੋਂ ਕਹਿੰਦਾ ਸਬਸਕ੍ਰਾਈਬ ਕਰ ਦੋ, ਲਾਈਕ ਕਰ ਦੋ, ਕਮੈਂਟ ਕਰ ਦੋ।
ਉਹ ਭਰਾਵਾ ਕਰੂ ਕੋਈ ਨਾ ਕਰੂ, ਜਿਹੜਾ ਤੂੰ ਟੈਨਸ਼ਨ ਲੈਣੀ ਮੇਰੇ ਨਾਲ।
ਨਹੀਂ ਗੱਲ ਆ ਕੋਈ ਜੰਟੇ ਨਾਲ
ਗੱਲ
ਐ ਕਹੀਦਾ ਨਹੀਂ ਹੁੰਦਾ
ਗੱਲ ਆ ਕੋਈ
ਕੀ ਆ, ਗੱਲ ਕੀ ਆ, ਗੱਲ ਕੀ ਆ?
ਜੇ ਅਗਲੇ ਨੂੰ, ਕਹੀਦਾ ਨਹੀਂ ਹੁੰਦਾ ਜੇ ਅਗਲੇ ਨੂੰ ਚੰਗਾ ਲੱਗੇ ਆਪੇ ਕਰ
ਉਹ ਭਰਾਵਾ ਮਗਰ ਗੱਡੀਆਂ
ਆ ਆਪੇ
ਲਏਗਾ।
ਆਉਂਦੀਆਂ, ਤੁਹਾਨੂੰ ਮੈਂ ਦੱਸਿਆ ਜੇ।
ਕਰ ਲੈਂਦੇ ਨੇ, ਗੱਡੀਆਂ ਨਹੀਂ ਆਉਂਦੀਆਂ।
ਹਾਂ, ਜੇ ਚੰਗਾ ਲੱਗੇ ਲੈ ਫੜ ਚਾਬੀ ਗੱਡੀ ਦੀ।
ਤੇ ਲਾਈਕ ਸ਼ੇਅਰ ਸਬਸਕ੍ਰਾਈਬ। ਹੁਣ ਆਪਾਂ ਬਹਿ ਗਏ ਹਾਂ ਗੱਡੀ ਦੇ ਵਿੱਚ ਤੇ ਹੁਣ ਆਪਾਂ ਜਾਂਦੇ ਆ ਤੁਰੇ ਤੇ ਨਾਲ ਹੋਣੀ ਆਪਣੇ ਤੇ ਚੈਨਲ ਤੇ ਜਰੂਰ ਨਹੀਂ ਖੜ ਜਾ ਗਾੜੀ ਪੁਲਿਸ ਤੁਰ ਕੇ ਨਹੀਂ, ਉਹੀ ਗੱਲ ਹੁੰਦੀ ਤੁਰੇ ਜਾਂਦੇ ਆ।
ਨਹੀਂ ਮੇਰੀ ਪਹਿਲਾਂ ਨਹੀਂ ਤੁਰੇ, ਨਹੀਂ ਤੁਰੇ ਮਤਲਬ ਕੀ ਆ ਤੁਰ ਕੇ ਜਾਂਦੇ ਵਾ।
ਤੇ ਨਾਲ ਨਾਲ ਤੁਸੀਂ ਬਿਲਡਿੰਗਾਂ ਵੇਖੋ, ਸ਼ਹਿਰ ਵੇਖੋ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਮੈਂ ਫੋਨ ਥੱਲੇ ਰੱਖਣ ਲੱਗਾ ਵਾਂ ਕਿਉਂਕਿ ਪੁਲਿਸ ਵਾਲੀਆਂ ਗੱਡੀਆਂ ਇੱਥੇ ਚਲਾਨ ਕਰ, ਕਿਉਂਕਿ ਤੁਸੀਂ ਤੇ ਮੁੜ ਕੇ ਇੱਕ ਮਿੰਟ ਵੀਡੀਓ ਵੇਖਣੀ ਆ ਤੇ ਗੱਲ ਆ ਵਾ ਨਾ। ਚਲੋ ਠੀਕ ਆ ਜੀ, ਔਰ ਆਏ ਚੇਸ ਬੜੇ ਜੀ। ਆਪਾਂ ਪਹੁੰਚ ਗਏ ਹਾਂ ਟਾਊਨ ਦੇ ਵਿੱਚ। ਝੋਟਿਆ ਹੁਣ ਤੇ ਦੇ ਦੇ, ਹੁਣ ਮੈਨੂੰ ਠੰਡ ਲੱਗਣ ਦੀ ਆ, ਮੈਨੂੰ ਠੰਡ ਲੱਗਣ ਦੀ ਆ ਇਧਰੇ ਮੈਨੂੰ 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 ਹਾਂ
ਇੱਧਰ ਇਹ ਹੁਣ ਇੱਧਰ ਇੱਧਰ ਗੱਲਾਂ ਦੀਆਂ ਗੱਲਾਂ। ਇਹ ਨਾ ਕਵਲ ਕੱਪੜੇ ਬੜੇ ਵਧੀਆ ਪਾਉਂਦਾ ਵਾ, ਕਹਦੇ ਮੰਗ ਕੇ ਪਾਉਣਾ ਮੈਂ ਮੰਗ ਅੱਜ ਕਹੇ।
ਉਹੀ ਨਾ ਵਲੌਗ 'ਚ ਕਿਉਂ ਦੱਸੀ ਜਾਂਦਾ ਇਹ ਕੱਪੜੇ? ਨਹੀਂ ਮੇਰੇ ਪਤਾ ਵਾ ਕਿਸੇ ਦੇ ਆ, ਵਲੌਗ 'ਚ ਕਿਉਂ ਦੱਸੀ ਜਾਂਦਾ ਕਿਸੇ
ਕਿਸੇ ਦਾ ਕਿਸੇ ਦਾ ਕੀ ਮਤਲਬ ਹੁੰਦਾ?
ਕਿਸੇ ਦਾ ਕੀ ਮਤਲਬ
ਦੇ?
ਕਿਸੇ
ਹੁੰਦਾ ਵਾ, ਕਿਸੇ
ਤੇ
ਦਾ ਕੀ ਮਤਲਬ ਹੈ?
ਦਾ ਕੀ ਮਤਲਬ ਹੁੰਦਾ ਵਾ
ਹੁਣ ਨਹੀਂ ਦੇਣੀ, ਹੁਣ ਤੂੰ
ਤੇ ਦੇ ਮੈਨੂੰ,
ਪੈਸੇ।
ਠੰਡ 'ਚ ਹੀ ਮਰੇਗਾ, ਹੁਣ ਤੂੰ ਠੰਡ 'ਚ ਹੀ ਮਰੇਗਾ, ਰਹਿਣ ਦੇ।
ਮੈਨੂੰ ਦੇ, ਮੈਨੂੰ ਦੇ। ਆ ਫੜ, ਮੈਂ ਇਧਰੋਂ ਕੋਟ ਪਾਵਾਂ।
ਹੁਣ ਨਹੀਂ ਦੇਣੀ, ਹੁਣ ਨਹੀਂ ਦੇਣੀ।
ਝੋਟਾ ਫੜੀ ਇਧਰੋਂ, ਝੋਟਾ ਫੜ ਇਧਰੋਂ। ਮੈਂ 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 ਜਿੱਦਾਂ ਜਿੱਦਾਂ ਕਿੱਦਾਂ ਮੈਂ ਇਹਨੂੰ ਪਾਵਾਂ। ਜੱਟਾ ਆ ਵਧੀਆ ਲੱਗਦੀ ਆ ਵੇ। ਆ ਨਾ ਅਸੀਂ ਲਈ ਸੀ ਸੱਠ ਪੌਂਡਾਂ ਦੀ ਪਿਛਲੀ ਯਾਰ।
ਆ ਪੈਂਟ ਦੀ ਘੱਟੋ ਘੱਟ ਢਾਈ ਸੌ ਦੀ ਹੈਗੀ, ਢਾਈ ਸੌ ਪਾਉਂਡ ਦੀ ਨਹੀਂ ਇੰਡੀਆ ਦੇ।
ਸੱਚ ਨਿਕਲ ਗਿਆ ਮੂੰਹ। ਇਧਰ ਜਿੱਪ ਵੀ ਕਿੱਧਰ ਪਾਸੇ ਲਵਾਈ ਆ?
ਇਹਦਾ ਸਟਾਲੇ ਵੱਢ ਲੱਗਿਆ, ਉਹ ਤੋੜਿਆ ਪਾਈਦਾ ਸੀ।
ਯਾ ਲੱਗਦਾ ਪੁਲਿਸ ਵਾਲਾ ਨਾ ਬੁਝੇ ਕਿੱਥੇ ਦੇ।
ਉਹ ਨਹੀਂ ਹੈਗੇ ਇੱਥੇ, ਇੱਥੇ ਪਾ ਲੈ ਜੇਬਾਂ 'ਚ। ਕੰਮ ਖਰਾਬ ਆ।
ਇਹ ਹੈਂਡੀਕੈਪ ਜਿਹਾ ਲੱਗਦਾ ਮਾ ਮੈਨੂੰ ਤੇ।
ਤੇ ਚਲੋ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਤੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ।
ਆ ਫੜ ਇਹਨੂੰ ਐ ਅੱਗੇ ਵਿਊ ਅਗਲਾ ਵਿਖਾ।
ਦੱਸੋ ਕਿੱਦਾਂ ਦੀ ਲੱਗਦੀ ਆ।
ਬਾਕੀ ਮੈਂ ਮੈਂ ਇੱਥੇ ਪੁਸ਼ਅਪ ਲਾਉਣ ਲੱਗਾ,
ਜੇ ਵਧੀਆ ਲੱਗੀ ਨਾ ਫਿਰ ਆਪਾਂ ਇੱਕ ਹੋਰ ਮੰਗਾ ਲੈਣੀ ਆ। ਇਹ ਮੇਰੀ ਨਹੀਂ ਆ ਤੇ ਆ ਮੁੰਡੇ ਦੀ ਮੇਰੀ ਆ, ਚਲੋ ਕਹਿ ਦਈਏ ਇੱਕ ਵਲੌਗ ਚ ਕਹਿ ਦੇਣਾ ਇਹਦੀ ਆ।
ਵਲੌਗ ਚ ਕਹਿ ਦੇਣਾ।
ਤੇ ਜਰੂਰ ਤੇ ਆਪਾਂ ਪਹੁੰਚ ਗਏ ਟਾਊਨ ਦੇ ਵਿੱਚ। ਹੁਣ ਨਹੀਂ ਮੈਂ ਕਹਿਣਾ ਚੈਨਲ ਸਬਸਕ੍ਰਾਈਬ ਕਰ ਦੇ ਝੋਟਿਆ, ਮੈਂ ਨਹੀਂ ਇੱਕ ਵਾਰੀ ਵੀ ਕਹਿਣਾ।
ਰਹਿਣ ਦੇ ਯਾਰ, ਤੂੰ ਰਹਿਣ ਦੇ।
ਨਾ ਕਹਿ ਹੁਣ, ਨਾ ਕਹਿ।
ਤੇ ਚਾਬੀ ਲੌਕ ਕਰਤੀ ਗੱਡੀ
ਗੱਡੀ ਲੌਕ ਕੀਤੀ ਆ? ਮੈਨੂੰ ਨੀ ਲੱਗਦਾ ਕੀਤੀ ਆ।
ਆ ਵੇਖ ਲੈ ਇੱਥੇ ਹੈਂਡਲ ਮਾਰ ਕੇ।
ਯਾ। ਤੇ ਠੀਕ ਆ ਜੀ, ਓਕੇ ਜੀ, alright, see you later, bye bye, have a good day.
ਚੈੱਕ ਕਰਾਂ। all right, ਕੀ ਕੀ all right.
ਬੰਦ ਕਰੀਏ ਭੈਣ ਜੀ। ਆਪਾਂ ਆ ਗਏ ਆ ਟਾਊਨ ਦੇ ਵਿੱਚ ਤੇ ਇੱਥੇ ਮੰਨ ਲਓ ਜੇ ਸੜਕਾਂ ਕ੍ਰਾਸ ਕਰਨੀਆਂ ਨਾ ਝੋਟਿਆ, ਜੇ ਇੱਥੇ ਸੜਕਾਂ ਕ੍ਰਾਸ ਕਰਨੀਆਂ ਨਾ, ਪੁਲ ਬਣੇ ਆ, ਥੱਲਿਓਂ ਦੀ ਸੜਕਾਂ ਕ੍ਰਾਸ ਹੁੰਦੀਆਂ ਵਾ
ਐਡਾ ਐਡਾ ਕੋਈ ਜੋਕਰ ਹੋਣਾ ਆ ਆ ਪਰ ਕਾਹਦੇ ਲਈ ਬਣੇ?
ਆਪਣੇ ਵੀ ਹੈਗਾ ਤੈਨੂੰ ਦੱਸਿਆ।
ਤੇ ਥੱਲਿਓਂ ਦੀ ਸੜਕਾਂ ਕ੍ਰਾਸ ਕਰਕੇ ਆਪਾਂ ਸੜਕ ਦੂਜੇ ਪਾਸੇ ਜਾ ਸਕਦੇ ਆ।
ਓਏ ਆਪਦੀ ਝੂਠ ਮਾਰ।
ਤੇ ਇਹਨਾਂ ਨੂੰ ਪਤਾ ਕੋ ਹੈਗਾ ਨਹੀਂ, ਇਹ ਨਵੇਂ ਆਏ ਤੇ ਇਹਨਾਂ ਨੂੰ first time I read that that caption.
ਉਹ ਹੈਗੇ ਨੇ, ਹੈਗੇ ਨੇ, ਆਪਣੇ ਵੀ ਹੈਗੇ ਨੇ। ਮੇਰੀ ਸੁਣ ਲੈ ਗੱਲ, ਜਦੋਂ ਇਹ ਪਿੰਡ ਸਟਾਲਾ ਵੜਦੇ ਹੁੰਦੇ ਹੋਣ ਇਹੋ।
ਹਾਂ ਦੱਸ ਦੱਸ। ਹਾਂ ਉਦੋਂ ਤੋਂ ਤੂੜੀ ਲਿਆਉਣਾ ਨਾ।
ਹਾਂ, ਆਹ ਗੱਲ ਹੀ ਜੱਟਾ ਜੋਕਰ।
ਤੇ ਆਹ ਵੇਖੋ ਤੂੰ ਕਿੱਡਾ ਵਧੀਆ ਪਿਛਲੇ ਪਾਸੇ ਤੇ ਇੱਥੋਂ ਸੜਕਾਂ ਕ੍ਰਾਸ ਕਰਨ ਲਈ ਹੁੰਦਾ ਵਾ ਕਿ ਆਪਾਂ ਸੜਕਾਂ ਥੱਲਿਓਂ ਦੀ ਕ੍ਰੋਸ ਕਰ ਸਕਦੇ ਹਾਂ ਝੋਟਿਆ,
ਇਹਦੇ ਵਿੱਚ ਕਿੱਦਾਂ ਆਪਾਂ ਰਹਿ ਵੀ ਸਕਦੇ, ਰਾਤ ਸਪੈਂਡ ਕਰ ਸਕਦੇ ਇੱਥੇ।
ਰਾਤ ਸਪੈਂਡ ਕਰ ਸਕਦੇ ਜੇ ਮੀਂਹ ਆਉਂਦਾ ਹੋਵੇ ਫੇਰ।
ਯੇ
ਤੇ ਵੇਖ ਸਕਦੇ ਜੋ ਤੁਸੀਂ ਟਾਊਨ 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 ਤੇ ਹੁਣ
ਓਏ ਐ ਨਾ ਨਹੀਂ ਇੱਧਰ ਉੱਥੇ ਨਾ ਸਿੱਬੀ ਉੱਥੇ ਭੈਣੀ ਉੱਥੇ ਨਾ।
ਐ ਨੂੰ ਜਾਂਦੇ ਊ ਊ ਓ ਇੱਧਰ ਤੇ ਆਓ ਸਫਾਈ ਥੋੜਾ ਕੋਕ ਦੀ ਬੋਲ ਨਹੀਂ ਚੁੱਕਣੇ।
ਨਹੀਂ ਨਹੀਂ ਐ ਨੂੰ ਹੂੰ ਹੂੰ ਹੂੰ। ਓਏ ਉੱਥੇ ਸਫਾਈ ਬੜੀ ਹੁੰਦੀ ਇੱਧਰ ਆ, ਸਫਾਈ ਵਿਖਾ ਆ ਵੇਲਾ ਉੱਥੇ ਉੱਥੇ ਸਫਾਈ,
ਤੇ ਆ ਗਏ ਆਪਾਂ ਟਾਊਨ ਦੇ ਵਿੱਚ ਤੇ ਗਰਮੀ ਬਹੁਤ ਲੱਗ ਰਹੀ ਆ ਮੈਨੂੰ।
ਇੱਧਰ ਸਫਾਈ ਹੂ।
ਵੀ ਆਰ ਮੇਕਿੰਗ ਆ ਗਰਮੀ, ਗਰਮੀ ਬਹੁਤ ਲੱਗ ਰਹੀ ਆ ਮੈਨੂੰ। ਵੀ ਆਰ ਮੇਕਿੰਗ ਆ ਗਰਮੀ। ਤੇ ਗੋਰੇ ਵੇਖੋ ਮੇਰੇ ਵੱਲ ਵੇਖ ਰਹੇ ਆ। ਝੋਟਿਆ ਤਸਵੀਰਾਂ ਕਿਆ ਬਣੀ ਹੋਈ ਹੈ ਉਹ ਵਾਲੀ।
ਤੇ ਵੇਖ ਸਕਦੇ ਜੇ ਬਹੁਤ ਸਾਰੇ ਲੋਟ ਆਫ ਗਰਮੀ, ਗਰਮੀ ਤਾਂ ਨਹੀਂ, ਟੈਂਪਰੇਚਰ ਜਿੱਦਾਂ ਕਿੱਦਾਂ ਠੀਕ ਹੀ ਆ, ਜਿੱਦਾਂ ਕਿੱਦਾਂ ਗਰਮੀ ਲੱਗਦੀ ਆ ਕਈ ਕਈ ਯਾਰ। ਕੀ ਆ ਵਾ?
ਹੁਣ ਕੀ ਤੈਨੂੰ ਦੱਸਾਂ ਮੈਂ?
ਤੇ ਚਲੋ ਜੀ ਠੀਕ ਆ ਜੀ, see you later may have a good day. ਮੈਂ ਹੁਣ ਅਸੀਂ ਇੱਧਰ ਦੀ ਸੜਕ ਲੰਘਣੀ ਆ, ਪਰਲੇ ਪਾਸੇ ਜਾਣਾ ਵਾ ਕਿਉਂਕਿ ਮੇਨ ਰੋਡ ਆ, ਗੱਡੀਆਂ ਬਹੁਤ ਲੰਘ ਰਹੀਆਂ ਵਾ। ਕੀ ਆ? ਉਹ ਲੈ, ਉਹ ਉਹ ਲੈ ਝੋਟਿਆ, ਕੀ ਹੁੰਦਾ ਈ?
ਮੈਂ ਚੱਲਿਆ, ਮੈਨੂੰ ਤੂੰ ਬਾਈ ਮੈਂ ਭੈਣ ਮੈਂ ਮੈਨੂੰ ਚੀਜ਼ੀ ਖਵਾ ਪਹਿਲਾਂ।
ਔਖਾ ਤੁਹਾਡਾ, ਔਖਾ ਤੁਹਾਡਾ। ਚੀਜੀ ਗਿਆ ਮੈਂ ਮਾਮਾ, ਪਹਿਲਾਂ ਤਾਂ ਬਟੂਆ ਤੇ ਘਰੇ ਰਹਿ ਗਿਆ ਵਾ,
ਕੋਈ ਨਹੀਂ, ਫੋਨ ਤੋਂ ਕਰਦੀ।
ਬਟੂਆ ਤੇ ਘਰੇ ਰਹਿ ਗਿਆ ਵਾ।
ਮੈਂ ਨਹੀਂ ਯਾਰ, ਉਦਾਂ ਹੀ ਉਦਾਂ ਹੀ
ਤੇਰੀ ਨੀਤ ਹੀ ਮਾੜੀ, ਖਵਾਉਣ ਵਾਲੀ ਨੀਤ ਨਹੀਂ ਹੈਗੀ ਤੇਰੀ।
ਉਹ ਭਰਾਵਾ ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ, ਅਸੀਂ ਪੌਂਡ ਕਮਾਏ,
ਓਏ ਅਸੀਂ ਭਰਾਵਾ ਸੁਣ ਕੇ ਅੱਕ ਗਏ ਆ, ਕੁਝ ਖਵਾ ਵੀ ਦੇ ਨੂੰ।
ਆ ਕੇ ਆ ਖਵਾ ਦੇ ਹੁਣ ਕੁਝ।
ਅਸੀਂ ਪੌਂਡ ਕਮਾਏ। ਹੋ
ਜੇ ਤੁਸੀਂ ਇੰਨਾ ਰੌਲਾ ਪਾਓਗੇ ਤਾਂ ਪੁਲਿਸ ਆਊਗੀ।
ਤੈਨੂੰ ਪਤਾ ਇਹਦਾ ਚਾਚਾ ਸਰਪੰਚ ਆ, ਇਹਦਾ ਚਾਚਾ ਸਰਪੰਚ ਆ।
ਇਹਦਾ ਚਾਚਾ ਸਰਪੰਚ ਆ, ਇਹਦਾ ਨਾਮ ਮੁੰਸ਼ੀ ਆ,
ਉਹ ਠੀਕ ਆ, ਚਲੋ ਜੀ। ਆ ਲੈ, ਇਹ ਇਹ ਗਲਤ ਗੱਲਾਂ ਨਹੀਂ ਕਰਨੀਆਂ।
ਇਹ ਤੇ ਘੋੜਿਆਂ ਵਾਲੇ ਸਰਦਾਰ ਆ। ਲੈ
ਇਹ ਲੈ ਆ ਤੇਰਾ ਭਲਾ ਜੇ, ਔਖਾ ਤੁਹਾਡਾ।
ਮੈਂ ਐ ਤਾਂ ਹੁੰਦਾ ਨਾ,
ਆਏ ਓਏ ਕੀ ਗੱਲ, ਲੱਤ ਵੇਖੋ ਦਿਹਾੜੀਆਂ ਲਾ ਲਾ ਮੁੰਡੇ ਦਾ ਕੀ ਹਾਲ ਹੋ ਗਿਆ, ਲੱਤ ਨਹੀਂ ਸਿੱਧੀ ਹੋਣ ਡਈ, ਲੱਤ ਨਹੀਂ ਸਿੱਧੀ ਹੋਣ ਦੀ, ਦਿਹਾੜੀਆਂ ਲਾ ਕੇ ਬੁਰਾ ਹਾਲ ਯੂਕੇ ਦੇ ਵਿੱਚ।
ਐ ਕਰਕੇ ਤੁਰਦਾ।
ਚਲੋ ਜੀ ਠੀਕ ਆ, ਆਲਰਾਈਟ।
ਮੇਰੇ ਗੋਡੇ ਪਾਣੀ ਪੈ ਗਿਆ ਨਾ।
ਤਾਈਓ ਸਾਲਿਆ ਘਰੋਂ ਪਾਣੀ ਟੂੜੀ ਮੁੱਕ ਗਿਆ, ਸਾਰਾ ਤੇਰਾ ਗੋਡੇ ਤੁਰਿਆ ਜਾਂਦਾ। ਭੋਰੀ ਜਾਤੇ ਹੋ ਤੁਮ ਲੋਗ। ਉਹ ਭਰਾਵਾ ਇਧਰ ਸੇ ਜਾਣਾ ਹੈ, ਆਗੇ ਸੇ ਚਲਤੇ ਹੈਂ।
ਨਹੀਂ ਆ ਹਿੰਦੀ ਕਿੱਧਰੋਂ ਆ ਹਿੰਦੀ ਆ?
ਤੇ ਹਾਂ ਝੋਟਿਆ, I want some water.
ਉਹ ਲਿਖਿਆ Cash pine pizza.
Yeah thank you ਜੀ। ਚਲੋ ਜੀ ਠੀਕ ਆ, ਸੀ you later. ਮੈਂ
ਕੀ thank you, Ki thank you?
Ki thank you,
ਉਹ ਭਰਾਵਾ it's a
ਨਹੀਂ, ਕੀ thank you?
Ki thank you, Ki Ki thank you, Ki thank you.
it's British slang, British slang, British slang.
ਦੇਖ ਇੱਥੇ, ਦੇਖ ਇੱਥੇ ਤੇ ਮੀਟਰ।
ਉਦਾਂ ਹੀ ਮੰਮਾ
Meter ਕਿਹੜਾ?
ਕਿਹੜਾ ਮੈਂ ਉਹ ਇਹਨਾਂ ਨੂੰ ਕੋਈ ਦੋ ਅੱਖਰ ਆਉਂਦੇ ਆ।
ਕੀ thank you, Ki thank you.
ਲੈ ਝੋਟਾ ਸਮਝ ਆਉਣ ਨਹੀਂ ਦਈ, ਝੋਟਾ ਫੱਕਿੰਗ ਕ੍ਰੇਜ਼ੀ ਬॉय।
ਕਿੱਦਾਂ ਮੈਂ ਇੰਗਲਿਸ਼ ਲਾਈਕ ਨਹੀਂ ਕਰਦਾ।
ਝੋਟਿਆ ਮੈਨੂੰ ਲੱਗਦੀ ਠੰਡ, ਲੋਈ ਨਹੀਂ ਲਿਆਂਦੀ ਤੂੰ ਘਰੋਂ,
ਲੋਹੇ ਦੀ ਬੁੱਕਲ ਮਾਰੀ ਹੋ ਗਈ ਗਿੱਲੀ ਪਤਲੋ, ਤਾਂ ਕਰਕੇ ਲੈਂਦੀ ਉਹ ਗਿੱਲੀ ਹੋ ਗਈ।
ਗਿੱਲੀ ਹੋ ਗਈ। ਮਾਮਾ ਆਪਣੇ ਘਰੇ ਹੀਟਾਂ ਚਲਾ ਲੈਂਦਾ।
ਫੌਜੀ ਨਹੀਂ ਚਲਾਉਣ ਦਿੰਦਾ ਭਰਾਵਾ।
ਲੈ ਕੋਈ ਨਹੀਂ, ਆਪਣੇ ਆਪਾਂ ਨੂੰ ਕਰਦੇ ਕੋਈ ਟੈਨਸ਼ਨ ਲੈ ਝੋਟਾ, ਤੂੰ ਮੈਨੂੰ ਦੱਸਿਆ ਕਰ।
ਹੂੰ ਆ ਤੈਨੂੰ ਦੱਸੂਗਾ ਮੈਂ।
ਚਲੋ ਜੀ ਠੀਕ ਆ ਜੀ, thank you.
ਲੈ thank you.
ਆ ਰੈਂਟ ਤੂੰ ਕਿਸੇ ਤੋਂ ਫੜ ਫੜ ਦੇਣ ਦਿਆ ਵਾ ਤੇ ਮਹਿੰਗੀਆਂ ਚੀਜ਼ਾਂ ਨਹੀਂ ਵੇਖੀ ਦੀਆਂ ਹੁੰਦੀਆਂ, ਤੈਨੂੰ ਦੱਸਦਾ ਈ।
ਐ ਨਹੀਂ ਜਾਣਾ ਯਾਰ।
ਤੂੰ ਮੈਨੂੰ ਪਿਛਲੇ ਵਾਰ ਕਿਹਾ ਮੈਂ ਲੈ ਕੇ ਦਊਂ ਤੈਨੂੰ।
ਪਿਛਲੀ ਵਾਰ ਕਿਹਾ ਸੀ, ਮੈਂ ਕਿਹਾ ਪਿਛਲੀ ਵਾਰੀ ਕਿਹਾ ਸੀ ਆਹੋ।
ਉਹ ਨਹੀਂ, ਮੈਂ ਫਿਰ ਇਹ ਯਾਰ ਕੀ ਕੋਈ ਗੱਲ ਥੋੜਾ ਹੈ।
ਤੇ ਮੈਂ ਭਰਾਵਾ ਪਹਿਲਾਂ ਘਰੋਂ ਦੱਸ ਕੇ ਤੁਰਿਆ
ਨਹੀਂ ਲੈ ਚੱਲ,
ਨਾ ਮੈਂ ਯਾਰ ਕਿ ਜੇ ਮੈਨੂੰ ਲੈ ਕੇ ਦਿਓਗੇ ਤਾਂ ਮੈਂ ਜਾਣਾ।
ਕਰਨਾ। ਇਹਦਾ ਫਾਇਦਾ ਕੀ ਮਾਮਾ, ਚਾਰ ਜਣੇ ਬੈਠੇ ਨਹੀਂ, ਜਦੋਂ ਮਾਮਾ ਚਾਰ ਭਰਾ ਇਹਨਾਂ ਨਾਲ ਬੈਠੇ ਹੋ ਜੇ ਗੱਡੀਆਂ ਦਾ ਕੀ ਫਾਇਦਾ ਵਾ? ਕੀ ਚਾਰ ਜਣੇ ਨਾ ਬੈਠੇ ਜਾਣੇ।
ਆਪਾਂ ਬਹਿਨੇ ਆ, ਚੱਲ ਚੱਲ ਪੁੱਤ ਆ ਤੇ ਬਾਹਰ ਨੂੰ।
ਆਹ ਵੇਖੋ ਜੀ ਸਕੂਟਰ ਆ, ਟੱਲੀ ਵੀ ਲੱਗੀ ਓਏ। ਮਾਮਾ ਕੋਈ ਰਹਿਣ ਦੇ, ਕਿਸੇ ਨੇ ਸ਼ੱਕ ਪੈ ਜਾਣਾ ਕਿ ਚੋਕੇ ਖਾਣ ਲੱਗੇ ਆ।
ਮੈਂ ਤੂੰ ਮੇਰੀ ਗੱਲ
ਹਾਂ ਤੇਰੀ ਗੱਲ ਸੁਣ ਲੈਣਾ। ਵੇਖ ਸਕਦੇ ਹੋ ਜੀ ਟੌਨ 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 ਟੌਨ, ਤਰਨ ਤਾਰਨ ਤਰਨ ਤਾਰਨ, ਪੱਟੀ ਪੱਟੀ ਵਾਲੇ ਪੱਟੀ ਵਾਲੇ, ਸਭਰਾ ਵਾਲੇ ਸਭਰਾ ਵਾਲੇ। ਚਲੋ ਜੀ ਠੀਕ ਆ ਜੀ, like share subscribe. Hi, are you okay? You want something saying?
YouTube, TikTok.
Yeah, on, on YouTube, TikTok.
YouTube.
Yeah, on YouTube, on YouTube.
YouTube.
You want to tell something about uh, weather?
Um, the weather.
Yeah.
It's hot.
No hot.
It hot.
I've got underboob sweat, and everyone's a cunt.
Uh, yes, subscribe, like it. ਆ ਚੱਲ ਠੀਕ ਆ, ਸਤਿ
ਸਤਿ ਸ੍ਰੀ ਅਕਾਲ।
ਇਹ ਤੋਂ ਵੱਧ ਅੰਗਰੇਜ਼ੀ ਨਹੀਂ ਆਉਂਦੀ ਸਾਨੂੰ,
ਸ੍ਰੀ ਅਕਾਲ ਜੀ। ਆਹੋ, ਇਹ ਤੋਂ ਬਾਅਦ ਅੰਗਰੇਜ਼ੀ ਨਹੀਂ ਆਉਂਦੀ। ਉਹ ਝੋਟਿਆ।
ਅੰਗਰੇਜ਼ੀ ਨਹੀਂ ਆਉਂਦੀ ਇਹ ਤੋਂ ਵੱਧ।
ਤੇ ਤੇ ਬਹੁਤ ਵੇਖੋ ਜੀ, ਗੋਰੀਆਂ ਨੈਚੁਰਲ ਸੁਭਾਅ ਆ, ਜਿਵੇਂ Birmingham Conference and Election Centre ਹੁੰਦਾ ਵਾ। ਉਹ ਸਾਲਾ ਇੱਥੇ ਪੜਨ ਦਿਆ, ਤੁਹਾਨੂੰ ਕੀ ਪਤਾ। ਤੇ ਚਲੋ ਠੀਕ ਆ ਜੀ, ਔਰ ਅੱਜ ਤਾਂ ਜਦੋਂ ਤੂੰ ਰਾਤ ਮੀਟ ਖਾ ਲੈਣਾ, ਇਹਦੇ ਵਰਗਾ ਹੋ ਜਾਣਾ ਕੁੜੀ ਆ ਵਿਆਹ। ਰਾਤ ਮੀਟ ਖਾ ਕੇ ਤੇਰਾ ਮੂੰਹ ਇਹਦੇ ਵਰਗਾ ਹੋ ਜਾਂਦਾ, ਅੱਖਾਂ ਬਾਹਰ ਆ ਜਾਂਦੀਆਂ ਤੇਰੀਆਂ। ਕੁੜੀ ਹੋਇਆ, ਧਿਆਨ ਵੇਖ ਲੈ, ਵੇਖ ਲੈ ਹੁਣ। ਤੇ ਆਪਾਂ ਆ ਗਏ ਆ ਜੀ ਟਾਊਨ ਦੇ ਵਿੱਚ। ਕਦੇ ਦੇ ਆਏ ਆ ਉਹ ਤੇ ਐਵੇਂ ਹੁਣ ਮੈਂ ਕਿਹਾ ਰੇਲ ਰੇਲ ਵਾਲਾ ਸਟੇਸ਼ਨ ਆ, ਵੇਖੋ ਕਿੱਡਾ ਵਧੀਆ, ਸਫਾਈ ਵੇਖੋ ਕਿੰਨੀ ਵਧੀਆ।
ਮੈਂ ਕਿਦਾਂ ਪਾਣੀ
ਭਾਵੇਂ ਇੱਥੇ ਲੰਮੇ ਪੈ ਜਾ ਝੋਟਿਆ, ਭਾਵੇਂ ਇੱਥੇ। ਓਏ ਓਏ, ਉਹ ਪ੍ਰਧਾਨ ਮੰਤਰੀ ਆਂਦੇ ਆ ਯੂਕੇ ਦਾ, ਯੂਕੇ ਦਾ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਦਾ ਜਿਹੜਾ।
ਮੈਨੂੰ ਦੇ ਸੀ ਮੇਰੇ ਆਪ ਆ।
ਓਏ ਝੋਟਿਆ, ਵੇਲਾ ਕੋਈ ਸਿਕਿਉਰਿਟੀ ਨਹੀਂ। ਜਿਹੜਾ ਨਵਾਂ ਸੀਐਮ ਬਣਿਆ ਇੱਥੋਂ ਦਾ ਉਧਰੇ ਉਹੀ ਆ ਭਰਾਵਾ, ਨਾਲੇ ਲੀਜਾ ਬੇਸ ਜਾਂਦੇ ਹੀ ਆ।
ਉਹ ਨਹੀਂ, ਐ ਦੱਸ ਦੇਣੀ ਲੀਆ ਵੇ ਮਰੀ ਜਾਂਦਾ ਤੂੰ।
ਤੇ ਉਹ ਲੈ ਤਾਂ ਵਿਕਟੋਰੀਆ ਬਗਟ ਤੇ ਮਾਮਾ ਉੱਥੋਂ ਦੀ ਆ, ਸਪੇਨ ਦੀ ਆ।
ਵਿਕਟੋਰੀਆ ਬਕਟ ਜਾਂਦੀ ਆ। ਇਹ ਪੌੜੀਆਂ ਨੂੰ ਕਿੱਦਾਂ ਦੋ ਐਂ ਕਰਕੇ ਚੜ ਸਕਦਾ ਇੱਧਰ ਇੱਕ ਕਲਾ ਮੇਰੇ ਹੁਨਰ ਹੋਰ ਹੁਨਰ
ਤੇ ਓਹੋ ਝੋਟਿਆ, ਤੂੰ ਪੈਂਟ ਪੜਾ ਲੈਣੀ ਹੂੰ, ਤੂੰ ਪੈਂਟ ਪੜਾ ਲੈਣੀ ਆ। ਓ ਓ ਤੇਰੀ ਨੂੰ ਹੀ ਮਾਮਾ ਇਹਨੇ ਥੋਰ ਫੇਲ ਕਰ ਦੇਣਾ। ਐ ਪੈਂਟ ਪਾੜ ਗਈ ਝੋਟਿਆ ਤੇਰੀ। ਏ। ਪੁੱਠੇ ਉਹ ਝੋਟਿਆ, ਸਵੇਰੇ ਦਿਹਾੜੀ ਨਹੀਂ ਲੱਗਣੀ ਹੂੰ ਮਾਮਾ, ਸਵੇਰੇ ਦਿਹਾੜੀ ਨਹੀਂ ਲੱਗਣੀ ਤੇਰੀ।
ਟੈਲੈਂਟ ਦਾ ਭਰਪੂਰ ਬਣਾ ਮੈਂ
ਭਰਪੂਰ ਬੰਦਾ। ਚਲੋ ਜੀ, ਐਂਟਰੀ ਹੋਣ ਲੱਗੀ, ਹੁਣ ਫੋਨ ਜੇਬ 'ਚ ਪਾਉਣਾ ਪੈਣਾ ਸਾਨੂੰ। ਠੀਕ ਆ ਜੀ। ਲੱਗਦਾ ਕਿ ਇਹ ਰੇਲਵੇ ਸਟੇਸ਼ਨ ਲੱਗਦਾ ਪਤਾ
ਲੱਗਦਾ, ਪਰ ਆਦੇ ਪਿੰਡ ਚੁਰਬਲ ਚੁਰਬਲ ਹੁੰਦੀ ਹੁੰਦੀ, ਮੁੜ ਕੇ ਨਾ ਚੋਂਦੇ ਲੋਕ।
ਨਹੀਂ। ਪਿੰਡ ਰੌਲਾ ਕਿੰਨਾ ਪੈ ਜਾਂਦਾ, ਇੱਧਰ ਰੇਲ ਲੰਘ ਗਈ, ਹਾਰਨ ਮਾਰਿਆ ਉਹਨੇ, ਹਾਰਨ ਮਾਰਿਆ।
ਆਹਾ ਮਾਮਾ, ਸਵਾਦ ਹੀ ਨਾ ਲੋਕਾਂ ਨੂੰ ਮੁੜਕਾ ਆਉਂਦਾ ਹੁੰਦਾ, ਕੱਛਾ ਐ ਮੁੜਕੇ ਦਾ ਭਰ ਗਿਆ ਮੁਸ਼ਕ ਗੋਡੇ ਗੋਡੇ ਸਵਾਦ ਇੱਥੇ ਆ।
ਆਹੋ, ਤੇ ਇੱਧਰ ਇੱਧਰ ਰੇਲਵੇ ਸਟੇਸ਼ਨ ਆ। ਰੇਲਵੇ ਸਟੇਸ਼ਨ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਤੁਹਾਨੂੰ ਮਿਲ ਜਾਣਗੀਆਂ।
ਆ ਇੱਥੇ ਮੁਸ਼ਕ ਗੋਡੇ ਗੋਡੇ, ਉੱਥੇ ਸਵਾਦ ਆ।
ਐ ਝੋਟਾ, ਐ ਐ ਚੱਲ ਝੋਟਾ, ਝੋਟਾ, ਝੋਟਿਆ ਆ ਤੇਰਾ ਤੇਰਾ ਦੂਜਾ ਆਇਆ ਇਹ ਕੰਬੀਨੇਸ਼ਨ ਕੀ ਆਂਦੇ ਹੁੰਦੇ, ਪੇਅਰਸ। ਝੋਟਿਆ ਵੇਖ ਸਕਦਾ, ਵੇਖੋ ਜੀ ਝੋਟਾ, ਆਹ ਝੋਟਾ ਤੇ ਉਹ ਝੋਟਾ। ਇਹ ਝੋਟੇ ਤੇ ਵੀ ਆਪਾਂ ਤੁਹਾਨੂੰ ਅਲੱਗ ਵੀਡੀਓ ਬਣਾਵਾਂਗੇ, ਇਹਦੀ ਹਿਸਟਰੀ ਆਫ ਦੱਸਾਂਗੇ ਇਹਦਾ ਕੀ ਆ।
ਭਰਾ ਤੁਸੀਂ ਮੇਰੀ ਬੇਇੱਜ਼ਤੀ ਕਰਦੇ ਜੇ।
ਤੇ ਇਹ ਆ ਗਿਆ ਟਾਊਨ ਦੇ ਵਿੱਚ ਆ ਗਏ ਆਪਾਂ। ਤੇ ਵੇਖ ਸਕਦੇ ਜੋ ਝੋਟਾ, Birmingham ਦਾ ਝੋਟਾ ਵੇਖੋ ਜੀ, ਗੋਰੀਆਂ ਵੇਖ ਸਕਦੇ। ਅੱਜ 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 ਵਾਰ ਕੀ ਆ?
ਅੱਜ ਗੋਰਿਆਂ ਨਾਲ ਹੱਥ ਗਈ।
ਨਾਤੀਆਂ, ਠੀਕ ਆ। ਅੱਜ ਵਾਰ ਕੀ ਆ?
ਅੱਜ
ਤੇ ਆ ਵੇਖੋ ਜੀ, ਝੋਟੇ ਲਾਗੇ ਆ ਗਏ ਆਪਾਂ। ਇਹ ਝੋਟਾ ਲੋਹੇ ਦਾ ਬਣਾਇਆ ਗਿਆ ਵਾ।
ਰਵੀਵਾਰ ਉਹ ਕਿੰਨੀ ਕਰਾ ਵਿਖਾਉਣੇ ਲੋਕਾਂ 'ਚ।
ਮਾਮਾ ਪਹਿਲਾਂ ਚੇਤਾ ਭੁੱਲ ਗਏ ਲੋਕੀ। ਸਕਦੇ ਜੋ ਟਾਊਨ ਦੇ ਵਿੱਚ ਟ੍ਰੇਨਾਂ ਚੱਲਦੀਆਂ ਤੇ ਸੜਕਾਂ ਦੇ ਉੱਪਰ ਹੀ, ਕਿ ਸੜਕਾਂ ਦੇ ਉੱਪਰ ਹੀ ਟ੍ਰੇਨਾਂ ਚੱਲਦੀਆਂ ਬੰਦੇ ਨੂੰ ਆਪਣੇ ਨਾਲ ਹੀ।
ਹੁਣ ਮੇਰੇ ਮੈਨੂੰ ਕਿਹੜਾ
ਤੇ ਇਧਰ ਇੱਕ ਲੈ, ਸੜਕਾਂ ਦੇ ਵਿੱਚ ਹੀ ਟ੍ਰੇਨਾਂ ਚੱਲਦੀਆਂ ਵੇਖ ਸਕਦੇ ਹੋ।
ਕਹਿਣਾ ਤੱਕ ਲਈ ਨਹੀਂ
ਹੁਣ ਇੱਕ ਬੱਸ ਉਧਰੋਂ ਆ ਗਈ ਆ ਤੇ ਇੱਕ ਇਧਰੋਂ ਜਾਂਦੀ ਆ। ਉਧਰ ਕੋ ਉਦਾਂ ਹੀ ਲੋਕ ਸੜਕਾਂ ਕ੍ਰਾਸ ਕਰੀ ਜਾਂਦੇ ਆ।
ਐ ਮੋਨੂ
ਜੇ ਧਿਆਨ ਨਾਲ ਦੇਖਿਆ ਜਾਵੇ, ਰੂਲ ਨਾਲ ਇੱਥੇ ਯੂਕੇ ਦੇ ਵਿੱਚ ਵੀ ਨਹੀਂ ਹੈਗੇ।
ਮੈਂ ਭੱਜ
ਤੇ ਕਾਰਾਂ ਵੀ ਉਸੇ ਸੜਕਾਂ ਤੇ ਉਸੇ ਸੜਕਾਂ ਤੇ ਟ੍ਰੇਨਾਂ ਚੱਲਦੀਆਂ। ਹੁਣ ਵੇਖੋ, ਆਹ ਟ੍ਰੇਨ ਆਉਂਦੀ ਆ ਤੇ ਝੋਟਿਆ,
ਮੈਂ ਇੱਥੇ ਚਾਹੁੰਦੇ ਮੈਂ ਮਰ ਜਾ। ਆ ਵੇ ਲਿਖਿਆ
ਓਏ ਓਏ, ਫੋਟੋ ਖਿੱਚਣ ਨੂੰ ਫੋਟੋ ਖਿੱਚ ਆਪਣੀ।
ਪਿੰਡਾਂ ਨੂੰ ਜਾਂਦੀਆਂ, ਪਿੰਡਾਂ ਨੂੰ ਜਾਂਦੀਆਂ, ਵਿਲੇਜ।
ਤੇ ਆਹ ਵੇਖੋ ਆਉਂਦੇ ਆ, ਪਿੰਡਾਂ ਨੂੰ ਜਾਂਦੀਆਂ। ਉਹਨੂੰ ਹੱਥ ਕਰ ਮਾੜਾ, ਹੱਥ ਕਰ, ਡੱਕ ਲੂਗਾ। ਹੱਥ ਕਰ, ਹੱਥ ਕਰ, ਉਹਨੂੰ ਡੱਕ ਲੂਗਾ।
ਤੇ ਵੇਖ ਸਕਦੇ ਜੋ ਟ੍ਰੇਨ ਸਾਡੇ ਲਾਗੇ ਆ ਕੇ ਖਲੋ ਗਈ ਆ। ਇਹ ਲਾਈਕ ਡੋਲਫਿਨ ਮੇਸ਼ ਦਿਆ
ਇਹ ਇੱਥੋਂ ਆਂਦੇ ਮੇਰਾ ਰੋਬ ਐਂ ਕੀਤਾ, ਰੋਕੀ।
ਆ। ਰੋਕੀ ਕਿੱਥੇ ਮਾਮਾ, ਡਰੀ ਜਾਂਦਾ ਤੂੰ।
ਮਾਮਾ ਰੋਕੀ ਲੈ, ਮੈਂ ਰੋਕੀ, ਉਹ ਡਰ ਗਏ ਬੰਦੇ ਹੋ ਗਏ।
ਉਹ ਜਾਗਾ ਉਹ ਡਰ, ਉਹ ਭਰਾਵਾ ਇਦਾਂ ਦਾ ਹੀ ਆ। ਤੇ ਚੱਲ ਚੜ੍ਹ ਹੁਣ ਵਿੱਚ ਬਹਿ ਜਾ ਜਾ ਕੇ। ਵੇਖ ਸਕਦੇ ਦੋਵੇਂ ਟ੍ਰੇਨਾਂ ਬਰਾਬਰ ਤੇ ਲੱਗ ਚੁੱਕੀਆਂ ਵਾ। ਛੋਟਾ ਚੜਨਾ ਜਾਈ, ਮੇਰੇ ਤੋਂ ਪੈਸੇ ਪੂਸੇ ਨਹੀਂ ਹੈਗੇ, ਟਿਕਟ ਨਹੀਂ ਦਿੱਤੀ ਜਾਣੀ।
ਤੇ ਲੈ ਫਿਰ ਪੈਸੇ ਤੂੰ ਦੇ ਫਿਰ।
ਡਰਾਈਵਰ ਜਾਣਦਾ ਮੈਨੂੰ, ਉਹਨਾਂ ਘਰੋਂ ਘਰ ਆਪਾਂ ਘਰੇ ਬਾਅਦ ਚ ਕਰ ਲਾਂਗੇ ਮਹੀਨੇ ਦਾ ਇਕੱਠਾ ਹੀ। ਹੂ! ਉਹ ਡਰਾਈਵਰਾ ਲੈ ਜੀ ਮੈਨੂੰ ਨਾਲ, ਝੋਟੇ ਨੂੰ ਨਾਲ ਲੈ ਜੀ। ਤੇ ਵੇਖ ਸਕਦੇ ਜੇ ਟ੍ਰੇਨ ਟ੍ਰੇਨ ਆਹ ਜਾਂਦੀ, ਟ੍ਰੇਨ ਆਹ ਗਈ, ਆਹ ਗਈ।
ਮੈਂ ਕਿਹੜੇ ਰੇਟ ਤੇ ਨਹੀਂ ਬੈਠਾ।
ਟੋਟਿਆਂ ਧਿਆਨ ਨਾਲ ਲੰਘਣਾ, ਜਦੋਂ ਮੈਡਮ ਆਂਦੀ ਹੁੰਦੀ ਆ, ਸੱਜੇ ਤੇ ਖੱਬੇ ਵੇਖ ਕੇ ਲੰਘਣੀ ਸੜਕ, ਤੇ ਤੂੰ ਉਦਾਂ ਨਹੀਂ ਲੰਘਣਾ। ਪੂਰੇ ਸੱਜੇ ਵੇਖ ਕੇ ਆ, ਤੁਰ ਕੇ ਜਾ ਕੇ ਵੇਖ ਕੇ, ਸੱਜੇ ਕੋ ਆਉਂਦਾ ਤਾਂ ਨਹੀਂ ਆ, ਤੇ ਇੱਧਰ ਖੱਬੇ ਵੀ ਕੁਛ ਨਹੀਂ ਆਉਂਦਾ।
ਉਧਰ ਚੱਲੀਏ।
ਪਾਣੀ ਪੀਏ
ਹੁਣ ਆਪਾਂ ਆਈਫੋਨ ਲੈਣ ਚੱਲੇ ਆ ਤੇ ਆਪਾਂ ਟਾਊਨ ਤੁਸੀਂ ਤੁਹਾਨੂੰ ਅੱਜ ਮਾੜਾ ਝਾਕੇ ਦਿਖਾਵਾਂਗੇ, ਵੇਖ ਸਕਦੇ ਜੇ। ਆਵੇ ਖਾਲੀ ਪਈ ਲੱਲਾ ਸਕੂਟਰੀ ਜੀ, ਤੇਰੇ ਕੋਈ ਨਹੀਂ ਲੈ ਦੇਣੀ ਨਿੱਕੇ ਹੁੰਦੇ ਆ।
ਭਰਾਵਾ।
ਹਾਂ, ਬਹੁਤ ਸਾਨੂੰ ਜਿੱਦਾਂ ਹੁਣ ਗਰਮੀ ਲੱਗ ਰਹੀ ਆ, ਮੈਂ ਹੁਣ ਜੈਕਟ ਛੰਗ ਲਾ ਸਾਨੂੰ ਮੈਂ ਇਹਦੇ ਬਾਅਦ ਦੱਸਤਾ, ਮੈਂ ਵਾਲ ਨੂੰ ਦੱਸ ਦੇਣਾ ਹੀ ਸਾਨੂੰ।
ਸਾਨੂੰ ਕੀ, ਸਾਨੂੰ ਕੀ, ਤੈਨੂੰ ਮੈਨੂੰ ਨਹੀਂ ਲੱਗਦੀ। ਅਖਬਾਰ ਨੂੰ ਦੱਸ ਦੇ ਤੂੰ ਜੋ ਮਰਜ਼ੀ, ਸਾਨੂੰ ਨਹੀਂ ਸਾਨੂੰ।
ਆਹੋ, ਕਿੱਦਾਂ ਕਿੱਦਾਂ ਗੋਰੀ ਘੁੰਮਦੀ ਆ, ਜਿੱਦਾਂ ਜਿੱਦਾਂ ਇੱਥੇ ਗਰਮੀ ਬਹੁਤ ਹੀ ਆ ਝੂਠਿਆ, ਜਿੱਦਾਂ ਹੌਟ ਵੈਦਰ ਆ।
ਆ ਵੇਖ ਕਿੱਦਾਂ ਇੱਧਰ ਚੈੱਕ, ਕਿੱਧਰ ਕਿੱਧਰ ਤੇ ਸ਼ੂ ਵੀ ਹੈਗੇ ਆ।
ਠੀਕ ਆ ਜੀ, ਮੈਂ ਥੱਕ ਗਿਆ, ਮੈਂ ਫੋਨ ਰੱਖਦਾ ਹੁਣ।
ਮੇਰੀ ਗੱਲ ਆ, ਗੱਲ ਫੋਨ ਦਿਖਾ।
ਵੇਖੋ ਜੀ, ਇੱਥੇ ਲੋਕੀ ਆਪਣੇ ਲਾਉਂਦੇ, ਪੰਜਾਬ ਦੇ ਵਿੱਚ ਛਬੀਲਾਂ ਲਾਉਂਦੇ ਆ, ਤੇ ਇੱਥੇ ਬਹੁਤ ਵਧੀਆ ਮੈਸੇਜ ਦਿੱਤਾ ਗਿਆ ਵਾ।
ਪਾਣੀ ਚਾਹੀਦਾ।
ਕਾ ਕੀ ਮੈਸੇਜ ਦਿੱਤਾ ਗਿਆ ਵਾ? ਬੋਤਲ ਦੇ ਨਾਲ ਹਰ ਇੱਕ ਦੇ ਬੰਨਿਆ ਗਿਆ ਵਾ, Do you worry about a loved one who is currently in hospital, ਕਿ ਪਾਣੀ ਨੂੰ ਬਚਾ ਲਓ ਜਿੰਨਾ ਤੁਹਾਤੋਂ ਬਚਾਇਆ ਜਾ ਰਿਹਾ ਵਾ। ਨਾਲ ਬਹੁਤ ਵਧੀਆ ਮੈਸੇਜ ਦਿੱਤਾ ਪੇਸ਼ੈਂਟ ਕੇਅਰ ਗਰੁੱਪ, ਕਿ ਪਾਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਨਹੀਂ ਮਿਲਣਾ, ਇਸ ਲਈ ਨਾਲ ਮੈਸੇਜ ਦਿੱਤਾ ਗਿਆ ਪਾਣੀ ਪੀਣ ਤੋਂ ਪਹਿਲਾਂ ਇਹਨੂੰ ਜ਼ਰੂਰ ਪੜ੍ਹੋ। ਤੇ ਹੁਣ ਅਸੀਂ ਛਬੀਲਾਂ ਨਹੀਂ ਇੱਥੇ ਲੱਗਦੀਆਂ, ਇੱਥੇ ਪਾਣੀ ਪਾਣੀ ਦੀਆਂ ਛਬੀਲਾਂ ਲੱਗਦੀਆਂ।
ਪਾਣੀ ਵੇਖ ਕੇ ਪਾਣੀ ਦਾ ਮੱਛਰ ਕੇ ਤੁਸੀਂ।
ਤਾਂ ਤੁਹਾਨੂੰ ਮੈਂ ਕੋਕ ਨਹੀਂ ਲੈ ਕੇ ਦਿੰਦਾ। ਲੈ ਲੈ ਐ ਝੋਟਿਆ। ਤੇ ਤੇ ਹੁਣ ਕਿ ਜਾਣਾ ਕਿੱਥੇ ਜੀ? ਹੁਣ ਆਪਾਂ ਚੱਲੇ ਆ ਆਈਫੋਨ, ਮੁੰਡਾ ਆਂਦਾ ਦਾ ਕੈਮਰਾ ਖਰਾਬ, ਕੈਮਰਾ ਖਰਾਬ ਹੋਇਆ ਵਾ, ਤੇ ਜਿੱਦਾਂ ਕਿੱਦਾਂ ਵਿੱਚ ਚੱਲੇ ਆ। ਚਲੋ ਜੀ ਠੀਕ ਆ, ਅੰਦਰ ਫੋਨ ਨਹੀਂ ਚਲਾਉਣ ਦਿੰਦੇ। ਹਾਂਜੀ ਜੀ, ਅੱਜ ਦੀ ਤੁਸੀਂ ਸਟਰੀਟ ਵੇਖ ਸਕਦੇ ਜੋ, ਇਹ ਸਾਰੇ ਪੱਬ ਕਲੱਬ ਆ, ਤੇ ਰਾਤ ਨੂੰ ਇਹ ਸਟਰੀਟ ਦੇ ਵਿੱਚ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਕਿਉਂਕਿ ਬਹੁਤ ਇੱਥੇ ਗੋਰੇ ਗੋਰੀਆਂ ਪੈਗ ਲਾਉਂਦੇ, ਸ਼ਰਾਬ ਪੀਂਦੇ ਆ। ਤੇ ਹੁਣ ਵੀ ਇੱਥੇ ਜਿੱਦਾਂ ਹੌਲੀ ਹੌਲੀ ਇਕੱਠੇ ਹੁੰਦੇ ਯਾਰੇ, ਕਈ ਬੰਦੇ ਰਾਤ ਨੂੰ ਖੁੱਲਦੇ ਨੌ ਵਜੇ ਤੋਂ ਬਾਅਦ। ਤੇ ਬਹੁਤ ਇੱਥੇ ਨਾ ਜਿੱਦਾਂ ਕਿੱਦਾਂ ਬਹੁਤ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਜਿਵੇਂ ਸੇਲ ਲੱਗੀ ਹੁੰਦੀ ਲੀੜਿਆਂ ਦੀ, ਇੰਨੀ ਭੀੜ ਹੋ ਜਾਂਦੀ ਇੱਥੇ। ਵੇਖ ਸਕਦੇ ਜੋ ਆਹ ਜਿਹੜੀ ਸਟਰੀਟ ਆ, ਇਹਨੂੰ ਨਾਂ ਕੀ ਗਲੀ ਦਾ? ਤੇ ਮੈਂ ਵਿੱਚੋਂ ਵਿੱਚੋਂ ਤੁਹਾਨੂੰ ਬਿਲਡਿੰਗਾਂ ਬੁਲਡਿੰਗਾਂ ਵੇਖੀ ਜਾਓ। ਕੋਈ ਖਾਸ ਅੱਜ ਤੇ ਨਹੀਂ ਹੈਗਾ, ਗਏ ਆ ਕਿਤੇ ਤੇ ਉੱਦਾਂ ਘੁੰਮਣ ਡਏ ਅਸੀਂ। ਤੇ ਲੋਕੀ ਆਉਂਦੇ ਗੋਰੇ ਹੁਣ ਘਰਾਂ ਚੋਂ, ਕਿ ਜਿਵੇਂ ਆਪਣੇ ਵੀਕਐਂਡ ਮਨਾਉਂਦੇ ਆ, ਕਿ ਜਿੰਨਾ ਪੈਸਾ ਬਣਦਾ ਇਹ ਡਾ ਦਿੰਦੇ ਆ ਵੀਕਐਂਡ ਤੇ।
ਤੇ ਤੁਹਾਨੂੰ ਨਾਲ ਨਾਲ ਵਿਖਾਈ ਜਾਵਾਂਗੇ। ਆ ਵੇਖੋ ਜੀ ਕਿੱਡੀ ਵਧੀਆ ਲੋਕੇਸ਼ਨ ਆ, ਬਹੁਤ ਵਧੀਆ ਯੂਕੇ ਦੀ। ਤੇ ਝੋਟਾ ਖਿਚਾਈ ਜਾਂਦਾ ਫੋਟੋਆਂ। ਝੋਟਿਆ ਪਾਣੀ ਡੇ ਪਿਆ ਨਾ, ਅੱਗੇ ਤੈਨੂੰ ਲੀੜੇ ਨਵੇਂ ਲੈ ਕੇ ਦਿੱਤੇ ਆ ਤੇ ਭੈਣ ਤੂੰ ਇੱਥੇ ਹੀ ਭੈਣ ਉਹ ਕੰਮ ਤੇਰੇ। ਪਾਣੀ ਡੇ ਪਿਆ ਤੇ ਕੁੜੀ ਆਵੇ ਮੁੜ ਕੇ ਡੂੰਘਾ ਬੜਾ ਹੀ। ਤੇਰੀ ਮੰਮੀ ਕਹਿੰਦੀ ਦਰਿਆਵਾਂ ਦਰਿਆਵਾਂ ਲਾਗੇ ਨਹੀਂ ਜਾਣਾ, ਮੁੰਡੇ ਇਕੱਲੇ ਨੂੰ ਨਹੀਂ ਘਲਾਉਣਾ ਇੱਥੇ। ਤੇ ਉਧਰ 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 ਕੀ ਕਰਨ ਦੇ, ਉਧਰ ਵਿਖਾਉਨੇ ਆਪਾਂ ਸਾਰਾ ਸਿਸਟਮ ਕੀ ਕਰਦੇ ਪਏ ਆ ਯੂ ਗੋਰੇ ਕੀ ਕਰਦੇ ਆ। ਇਹਨਾਂ ਦੀਆਂ ਹਿਸਟੋਰੀਕਲ ਬੁੱਕਸ ਲੱਗੀਆਂ, ਇਹਨਾਂ ਬਾਰੇ ਦੱਸਿਆ ਗਿਆ ਵਾ ਕਈ ਬੰਦੇ ਕਿਹੜੇ ਚੀਜ਼ਾਂ ਸੀ। ਤੇ ਵੇਖ ਸਕਦੇ ਹੋ ਕਈ ਸਾਈਕਲਾਂ ਇੰਜੋਏ ਕਰਨ ਦੇ ਆ। ਬਹੁਤ ਵਧੀਆ ਲੋਕੇਸ਼ਨ ਆ ਤੇ ਪਾਣੀ ਆਉਂਦਿਆ ਵੇਖ ਸਕਦੇ ਹੋ। ਗੋਰੇ ਨਜ਼ਾਰੇ ਲੈਂਦੇ ਪਾਣੀ ਦਾ। ਇੱਧਰ ਗੋਰੀਆਂ ਪਤਾ ਨਹੀਂ ਕੀ ਕਰਨ ਦਈਆਂ ਵਾ। ਗਾਣਾ ਸ਼ੂਟ ਹੁੰਦਿਆ, ਗਾਣਾ ਸ਼ੂਟ ਹੁੰਦਿਆ। ਝੋਟਿਆ ਜਾਣਾ ਵਿੱਚ ਗਾਣਾ ਸ਼ੂਟ ਹੁੰਦਾ ਪਿਆ ਈ, ਦੇਖ ਲੈ ਗਾਣਾ ਸ਼ੂਟ ਹੁੰਦਾ ਪਿਆ ਈ। ਤੇ ਇੱਧਰ ਇਹਨਾਂ ਲੋਕਾਂ ਦੀ ਹਿਸਟਰੀ ਦੱਸੀ ਗਈ ਆ। ਐ ਐ ਵੇ ਝੋਟਿਆ ਵੇਖੋ ਜੀ ਗਾਣਾ ਸ਼ੂਟ ਹੁੰਦਾ ਪਿਆ ਵਾ, ਪਤਾ ਨਹੀਂ ਕਿੱਥੋਂ ਦਾ। ਝੋਟਿਆ ਤੈਨੂੰ ਰੋਲ ਦਵਾ ਦਿੰਦੇ ਵਿੱਚ, ਆ ਜਾ, ਰੋਲ ਦਵਾ ਦਿੰਦੇ ਤੈਨੂੰ ਵਿੱਚ। ਇਹ ਵੇਖ ਸਕਦਾ ਤੂੰ ਤੇ ਲੋਕੇਸ਼ਨ ਇੱਧਰ ਉਹ ਕੰਮ ਇਹਨਾਂ ਦੇ। ਕੁੜੀ ਆ ਵਾ ਖੋਲੇ ਦੇ ਕੰਢੇ ਬੈਠਾ ਵਾ, ਔਖਾ ਹੋਇਆ ਪਿਆ ਇਹਨਾਂ ਦਾ ਝੋਟੇ ਹੋਣਾ ਦਾ। ਲੈ ਲੈ ਵੇਖੀ ਜਾਂਦਾ ਵਾ, ਵੀਡੀਓ ਬਣਾਈ ਜਾਂਦਾ ਵਾ, ਔਖਾ ਇੱਧਰ। ਲੈ ਲੈ ਉਹ ਪਾਣੀ 'ਚ ਫੋਨ ਨਾ ਸੁੱਟ ਲਈ, ਪਾਣੀ 'ਚ ਪਾਣੀ 'ਚ ਫੋਨ ਨਾ ਸੁੱਟ ਲਈ ਝੋਟਿਆ। ਲੈ ਸਟ੍ਰੀਕਾਂ ਪਾਈ ਜਾਂਦਾ ਈ, ਤੇਰਾ ਭਲਾ ਜੇ ਝੋਟਾ ਤਕਰਾਉਂਦਾ। ਏ ਝੋਟਿਆ ਝੋਟਿਆ ਪਾਣੀ 'ਚ ਫੋਨ ਨਾ ਸੁੱਟ ਲਈ ਓਏ, ਪਾਣੀ 'ਚ ਫੋਨ ਨਾ ਸੁੱਟ ਲੈ ਦੋਵੇਂ ਜਾਣੇ। ਲੈ ਲੈ ਡਿੱਗ ਪਿਆ, ਦਿਹਾੜੀ ਤੇਰੀ ਅੱਗੇ ਨਹੀਂ ਲੱਗਣ ਦਈ, ਔਖਾ ਇਹਨਾਂ ਦਾ। ਵੇਖੋ ਯੂਕੇ Birmingham ਟਾਊਨ, ਵੇਖੋ ਬਿਲਡਿੰਗਾਂ ਵੱਡੀਆਂ ਵੱਡੀਆਂ। ਦੇਖੋ ਜੀ ਗਾਣਾ ਸ਼ੂਟ ਹੁੰਦਾ ਪਿਆ, ਗਾਣਾ ਸ਼ੂਟ ਹੁੰਦਾ ਪਿਆ, ਵੇਖ ਸਕਦੇ ਗੋਰੀਆਂ ਦਾ। ਐ ਲੈ ਗਾਣਾ ਸ਼ੂਟ ਕਰਦੇ ਪਏ, ਵੇਖ ਸਕਦੇ ਬਹੁਤ ਸਾਰਾ ਮੁਲਕ ਸ਼ੂਟਿੰਗ ਹੁੰਦੀ ਪਈ ਗਾਣੇ ਦੀ। ਇੱਕੋ ਰਹਿ ਗਈ ਆ। ਇਹ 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 ਇਹਨੇ ਗੋਡੇ ਛਿਲਾ ਲੈਣੇ ਜੰਟਿਆ, ਇਹਦੇ ਗੋਡੇ ਛਿੱਲੇ ਜਾਣੇ ਉਹ ਜੀ। ਗਾਣਾ ਸ਼ੂਟਿੰਗ ਕਰਦੇ ਪਏ ਆ। ਸਟੈਫ ਲੰਡਨ ਆਈ ਹੋਈ ਆ, ਸਟੈਫ ਲੰਡਨ ਪਹੁੰਚੀ ਹੋਈ ਹੈ ਇੱਥੇ। ਆ ਕਾਲੀ ਜੀ ਸਟੈਫ ਲੰਡਨ ਹੀ ਆ। ਵੇਖ ਸਕਦੇ ਬਹੁਤ ਸਾਰਾ ਮੁਲਕ ਵੇਖਣ ਦਿਆ।
ਇੱਧਰ ਵੀ ਕੈਮਰਾਮੈਨ ਇਹਨਾਂ ਦੇ, ਇੱਧਰ ਏਜੰਟਾ ਬੈਠਾ ਵਾ, ਵੇਖ ਸਕਦੇ ਜੇ। ਤੇ ਝੋਟਾ ਨਾਰਾਜ਼ ਆ ਸਾਡਾ, ਲੜ ਪਿਆ ਹਣੇ। ਝੋਟਿਆ ਲੜ ਪਿਆ ਆ, ਉਹਦੇ ਮੂੰਹ ਮੇ ਬਣਾਇਆ ਸਾਲੇ ਨੇ, ਜੇਰ ਜੇਰ ਪਾਉਣ ਲੱਗੇ ਹੁੰਦਾ ਜਿਵੇਂ। ਝੋਟਿਆ ਉਰੇ ਆ। ਵੇਖੋ ਜੀ, ਲੋਕੀ ਘੁੰਮਦੇ ਫਿਰਦੇ ਆ ਟਾਊਨ ਦੇ ਵਿੱਚ, ਗੋਰੇ ਗੋਰੀਆਂ। ਲੈ ਸਿੰਗਰ ਲੱਗਾ ਚਮਕੀਲਾ, ਚਮਕੀਲਾ ਲੱਗਾ ਚਮਕੀਲਾ, ਵੇਖ ਸਕਦੇ। Nice on, carry on brother, carry on. ਝੋਟਾ ਨੱਚਣਾ ਤੇ ਨਹੀਂ ਆ, ਵੇਖ ਲਾ। ਵੇਖੋ ਜੀ, ਵੇਖ ਸਕਦੇ ਹੋ, ਨੱਚ ਲਾ ਨੱਚਦੇ। ਹੁਣ ਆ ਕੀ ਕਰਨ ਲੱਗੇ? ਰੈਪ ਕਰਨ ਲੱਗੇ ਆ। ਵੇਖੋ ਝੋਟਿਆ ਕੀ ਕਰਨ ਲੱਗੇ, ਰੈਪ ਕਰਨ ਲੱਗੇ। ਵੇਖੋ ਘੇਰੇ ਘੇਰੇ ਕਿਦਾਂ ਲੋਕ ਖੜੇ ਆ, ਵੇਖ ਸਕਦੇ ਜੀ ਗੋਰੇ ਗੋਰੇ,
Wait, hey, yeah, wait.
ਵੇਖ ਸਕਦੇ ਕਿਦਾਂ ਗੋਰੇ ਗੋਰੀਆਂ ਖੜੀਆਂ ਵਾ। ਝੋਟਿਆ
Uh, whoa, hold on.
ਹੈ ਯੋ,
Yeah, yeah. I said, huh, yeah.
ਵਾਹ,
I said, I said, and they never tell you what the meaning of life is, but still spoon feed what the reason for strife is. So with the music, wait for your time in.
ਸਮਝ ਆਉਂਦੀ ਝੋਟਿਆ ਤੈਨੂੰ ਓਏ?
And I still break up how sharp they knife is.
ਯਾ ਯਾ ਯੋ ਯੋ,
Yeah, and everybody getting killed. Being humble lately, paying everybody bills. Feeling like listen, way I'm losing. Oh, kill, created, rejected. Is that the deal? All I do, you stuck in luxury meals, but just even make a meal. Lifestyle is can't stop trying to feel like a celebrity.
ਸਮਝ ਆਉਂਦੀ ਝੋਟਿਆ ਦੀ ਤੈਨੂੰ?
Someone wanna listen to me. Yeah, just stay protected and kill like Yosemite. Ah, it's another era.
Losing all the power,
Playing on some better days. Whoa, it's another era.
Brothers gonna clear out,
I'm on a better way. It's another era.
ਵੇਖੋ, ਵਾਹ ਵਾਹ, ਕਿਆ ਬਾਤ ਆ। ਦੁੱਖ ਸੁਣ, ਦੁੱਖ ਸੁਣ ਵਿਚਲੇ ਅੰਦਰਲੇ ਅੰਦਰਲੇ ਦੁੱਖ ਸੁਣ, ਕਿੰਨਾ ਦੁਖੀ ਵਿਚਾਰਾ, ਵੇਖ ਲਾ। ਆਏ ਓਏ, ਮੈਂ ਵੀ ਰੋ ਪੈਣਾ ਈ।
ਪਿੰਦੇ ਨਹੀਂ ਬ్రో।
ਤੇ ਵੇਖ ਸਕਦੇ ਜੇ ਇੱਧਰ ਲੰਗਰ ਲੱਗਾ, ਝੋਟੇ ਨਹੀਂ ਉਸੇ ਵੇਲੇ ਵੇਖ ਕੇ ਲੰਗਰ ਲੱਗ ਗਏ ਲਾਈਨ 'ਚ।
ਉਹ ਬੀਅਰ ਨਹੀਂ ਹੈਗੀ ਉਹ।
ਕੀ ਆ?
ਵੇਖ ਲੈ ਝੋਟਿਆ, ਫ੍ਰੀ ਦੀ ਚੀਜ਼ ਤੂੰ ਜੋ ਮਰਜ਼ੀ ਪਾ ਸਕਦਾ।
ਅਰੇ ਉਹ ਮੈਂ ਲੈ ਕੇ ਆਉਣਾ।
ਦੇਖ ਸਕਦੇ ਇੱਧਰ ਵੀ ਦੋਵਾਂ ਪਾਸੇ ਪਤਾ ਨਹੀਂ ਬਰਫਾਂ ਦੇ ਵਿੱਚ ਕੀ ਦਿੰਦੇ ਪਏ, ਦੇਖ ਲਓ। ਤੇ ਮੈਂ ਕਿਹਾ ਡਰਿੰਕ ਆ ਏਜੰਟ ਨੇ ਪੀ ਲਈ, ਮੈਂ ਵੀ ਇੱਧਰੋਂ ਫੜਨ ਲੱਗਾ। ਆ ਜਾ ਝੋਟਿਆ, ਝੋਟਿਆ ਆ ਜਾ, ਕਮ here please, may come here.
ਤੇ ਨਾਲੇ ਹੁਣ ਦੇਣਗੇ ਕੁਝ ਨਾਲੇ। ਬਹੁਤ ਸਾਰੇ ਲੋਕ ਖੜੇ ਹੋਏ ਆ।
There you go. Thank you very much.
What is this may?
Thank you.
What is this?
It's for new beer. It's alcohol.
Uh, okay, I don't want, I don't want. No, beer ਦਾ ਲੰਗਰ ਲੱਗਾ ਹੈ, ਵੇਖੋ ਬੀਅਰ ਦਾ, ਸ਼ਰਾਬ ਦਾ ਲੰਗਰ ਲੱਗਦਾ, ਬੀਅਰ ਦਾ ਲੱਗਾ ਇੱਥੇ, ਬੀਅਰ ਦਾ ਲੰਗਰ ਲੱਗਾ ਇਧਰੇ। ਸਾਲਿਆ ਤੁਸੀਂ ਬੀਰਾਂ ਲਈ ਜਾਂਦੇ, ਕੋਈ ਫਾਇਦਾ ਤੁਹਾਡਾ? ਔਖਾ ਤੁਹਾਡਾ।
ਮੋਦੀ ਨੂੰ ਦੇ ਦਾਂਗੇ ਆਪਾਂ, ਆਪਾਂ ਨੂੰ ਨਹੀਂ ਪੀਂਦੇ।
ਮੈਨੂੰ ਅੰਗਰੇਜ਼ੀ ਨਾ ਮੈਂ ਹੁਣ ਅੰਗਰੇਜ਼ੀ ਸੋਚੂਗਾ ਯਾਰ।
ਅਸੀਂ ਬਣਾ ਲਿਆ ਵਲੌਗ ਮਾੜਾ ਮੋਟਾ ਜਿੱਦਾਂ ਦਾ ਬਣਿਆ ਵਾ, ਕਿਉਂਕਿ ਝੋਟਾ ਨਾ ਮੁੜ ਕੇ ਇੱਥੇ ਖਰਾਬ ਕਰਨ ਡਿਆ ਪੈਂਦਾ।
ਭੀੜ ਆਂਦੇ ਭਰਾਵਾ।
ਗਾਂ ਇਹਨੂੰ ਨਾਲ ਨਹੀਂ ਲੈ ਕੇ ਆਇਆ ਕਰਨਾ। ਇਹ ਮੱਛਰ ਜਾਂਦਾ ਕੁੜੀ ਆ ਵਾ, ਬਾਂਦਰ ਜਿਹਾ, ਇਹਨੂੰ ਨਾਲ ਨਹੀਂ ਲੈ ਕੇ ਆਉਣਾ ਇੱਥੇ।
ਵੇਖਿਆ ਉਹੀ ਪੋਜ ਰੀਸ਼ਾ ਪੁਲਿਸ ਮੰਮੀ ਆਖੇ ਵੇਲਾ ਇੱਕ ਤੂੰ ਵੈਨਾ ਕੁੜੀ ਤੂੰ ਲੋ ਭੈਣ ਡੀਜੀ ਤੇ ਆਓ ਕੋਈ ਤੂੰ ਆਪ ਦੇਖ ਲੈ।
ਗਾੜੀ ਆ ਕੇ ਮੇਤੋਂ ਨਹੀਂ, ਮੈਂ ਨਹੀਂ ਐ ਕਰਨਾ, ਮੇਤੋਂ ਨਹੀਂ ਮੇਰੀ ਬੇਇੱਜ਼ਤੀ ਹੁੰਦੀ ਗੋਰੀਆਂ ਸਾਹਮਣੇ। ਇਹਦਾ lot of things, lot of things.
ਮੈਨੂੰ ਤੇ ਇਹਨਾਂ ਕੀ ਫਰਕ ਰਹਿ ਗਿਆ?
ਤੇ ਬਹੁਤ ਸਾਰੇ ਵੇਖ ਸਕਦੇ ਤੁਸੀਂ, ਕੋਈ ਫਾਇਦਾ ਨਹੀਂ ਹੈਗਾ ਤੇ ਇੱਥੇ ਆਉਣ ਦਾ ਝੋਟਿਆ।
ਮੈਨੂੰ ਤੇ ਇਹਨਾਂ ਕੀ ਫਰਕ ਰਹਿ ਗਿਆ? ਤੇ ਆਪਣੇ ਫੈਨ ਆ
ਤੇ ਠੀਕ ਆ, ਚੈਨਲ ਸਬਸਕ੍ਰਾਈਬ ਕਰ ਦਿਓ।
ਗਾਲੀਆਂ ਲੈ ਦੁਬਈ ਨਹੀਂ ਤੁਰੇ ਫਿਰਦੇ ਵਾ।
ਗਾਂਹ ਆਪਾਂ ਵਲੌਗ ਹੀ ਨਹੀਂ ਬਣਾਉਣੇ ਝੋਟੇ ਉਹਨਾਂ ਦੇ ਨਾਲ। ਇਹ ਭੈਣ ਚੋ ਔਖਾ ਇਹਨਾਂ ਦਾ, ਔਖਾ ਇਹਨਾਂ ਦਾ।
ਬੰਦਾ ਕੋਈ ਕੀ ਨਾ ਬੁਲਟ ਬਾਟ ਦੇ ਦਿੰਦੇ।
ਇਹ ਇਹਨਾਂ ਦੇ ਇਹਨਾਂ ਦੀ ਸੈਲਫ ਰਿਸਪੈਕਟ ਬੜੀ ਘਟਦੀ ਹੈ ਇੱਕ।
ਕੀ ਔਖਾ ਹੈ ਤੂੰ ਤੂੰ ਕੀ ਔਖਾ ਨਾ? ਉਹੀ ਫੁਕਰੀਆਂ ਮਾਰੀ ਜਾਂਦੇ ਆ ਬੰਦੇ, ਉਹ ਥੱਲੇ ਨਹੀਂ ਆਉਣਾ ਮੈਂ ਕਿਸੇ ਦੇ ਮਾਮਾ ਤੇ।
ਆਹੋ, ਉਹ ਜਾ ਭਰਾਵਾ। ਠੀਕ ਆ ਜੀ, ਚੈਨਲ ਸਬਸਕ੍ਰਾਈਬ ਕਰ ਦਿਓ। ਵੀ ਆਰ ਦੁਖੀ।